ਕਰਨੈਲ ਸਿੰਘ ਵੱਲੋਂ ਉਹਨਾਂ ਦੇ ਇੱਥੇ ਡਿਊਟੀ ਸਮੇਂ ਦੇ ਦੌਰਾਨ ਹੀ ਅਸੀਂ ਇਹ ਡਿਮਾਂਡ ਕੀਤੀ ਸੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿ ਇਹਨਾਂ ਨੇ ਘਰ ਦੀ ਜਗੀਰ ਸਮਝੀ ਹੋਈ ਹੈ ਵੀ ਜਦੋਂ ਜੀ ਚਾਹਵੇ ਉਦੋਂ ਅਸੀਂ ਕਰ ਦਈਏ। ਅਸੀਂ ਇਸ ਗੱਲ ਤੇ ਮੰਗ ਕਰਦੇ ਹਾਂ ਕਿ ਨਗਰ ਕੌਂਸਲ ਦੇ ਵਿੱਚ ਜਿਹੜੇ ਘੁਟਾਲੇ ਹੋ ਰਹੇ ਹੈ, ਉਹ ਘੁਟਾਲਿਆਂ ਦੀ ਪੁਰਜੋਰ ਹਾਈ ਕਮਾਂਡ ਜਾਂਚ ਕਰੇ। ਉਹਦੇ ਸਬੰਧ ਵਿੱਚ ਅਸੀਂ ਮਾਨਯੋਗ ADC madam ਜੀ ਨੂੰ ਵੀ ਪੱਤਰ ਦੇ ਕੇ ਆਏ ਸੀ, ਪਰ ਕਾਰਵਾਈ ਨਹੀਂ ਹੋਈ। ਮਾਨਯੋਗ ਡਿਪਟੀ ਕਮਿਸ਼ਨਰ ਜੀ ਨੂੰ ਇਸ ਸਬੰਧ ਦੇ ਵਿੱਚ ਅਸੀਂ ਲੈਟਰ ਦੇ ਕੇ ਆਏ ਸੀ, ਕਾਰਵਾਈ ਨਹੀਂ ਹੋਈ। ਤੇ ਫਿਰ ਇਹਦਾ ਮਤਲਬ ਤੇ ਇਹ ਹੈ ਵੀ ਲੋਕਤੰਤਰ ਦਾ ਘਾਣ ਹੈ। ਇੰਨੀ ਦੇਰ ਤੱਕ ਅਸੀਂ ਬੜੇ ਪੀਸਫੁਲ ਤਰੀਕੇ ਦੇ ਨਾਲ ਅਸੀਂ ਡਿਮਾਂਡਾਂ ਕਰਦੇ ਰਹੇ ਹਾਂ। ਐਜ ਏ ਉਸ ਵਾਰਡ ਦੇ ਮੇਰੀ ਮਿਸਿਜ MC ਹੋਣ ਦੇ ਨਾਤੇ ਅਸੀਂ ਉਸ ਵਾਰਡ ਦੀਆਂ ਮੰਗਾਂ ਨੂੰ ਉਠਾਉਣਾ ਸਾਡਾ ਫਰਜ਼ ਬਣਦਾ, ਪਰ ਇਹਨਾਂ ਲੋਕਾਂ ਨੇ ਸਾਨੂੰ ਅੱਖੋਂ ਪਰੋਖੇ ਕੀਤਾ ਹੈ। ਔਰ ਸੱਤਾਧਾਰੀ ਧਿਰ ਨੂੰ ਇਸ ਗੱਲ ਦੀ ਅਸੀਂ ਬੇਨਤੀ ਵੀ ਕਰਦੇ ਹਾਂ ਔਰ ਇਸ ਗੱਲ ਦੀ ਨਾਲ ਇਸ ਗੱਲ ਦੀ ਚੇਤਾਵਨੀ ਵੀ ਦਿੰਦੇ ਹਾਂ ਕਿ ਜਿੰਨੀ ਦੇਰ ਤੱਕ ਅਸੀਂ ਨਗਰ ਕੌਂਸਲ ਦੇ ਵਿੱਚ ਮੈਂਬਰ ਹਾਂ, ਅਸੀਂ 1 ਨੰਬਰ ਵਾਰਡ ਦਾ ਪੂਰੇ ਜ਼ੋਰ ਸ਼ੋਰ ਦੇ ਨਾਲ ਮਸਲਾ ਉਠਾਵਾਂਗੇ। ਇਸ ਨਗਰ ਕੌਂਸਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਵਧੀਕੀਆਂ ਹੋ ਰਹੀਆਂ। ਮੈਂ ਹੈਰਾਨ ਹਾਂ ਕਿ ਵਿਜੇ ਕਲੋਨੀ ਦੇ ਅਗਲੇ ਪਾਸੇ ਕਿਸੇ ਕਿਸੇ ਕਲੋਨੀ ਵਾਲੇ ਵੱਲੋਂ ਬੜੀ ਲੰਬੀ ਦੀਵਾਰ ਤੋੜੀ ਗਈ ਨਗਰ ਕੌਂਸਲ ਦੀ ਔਰ ਉਸ ਗੱਲ ਨੂੰ ਸਾਰੀ ਨੂੰ ਖੂਹ ਖਾਤੇ ਦੇ ਵਿੱਚ ਪਾਇਆ ਗਿਆ। ਕਦੇ ਵੀ ਨਗਰ ਕੌਂਸਲ ਦੇ ਵਿੱਚ, ਹਾਊਸ ਦੇ ਵਿੱਚ ਇਹ ਗੱਲ ਨੂੰ ਨਹੀਂ ਲਿਆਂਦਾ ਗਿਆ ਵੀ ਆ ਨਗਰ ਕੌਂਸਲ ਦੀ ਕਿਸੇ ਨੇ ਦੀਵਾਰ ਤੋੜ ਕੇ ਨਗਰ ਕੌਂਸਲ ਦੀ ਜਗ੍ਹਾ ਨੂੰ ਰਸਤਾ ਬਣਾ ਕੇ, ਨਗਰ ਕੌਂਸਲ ਨੂੰ ਰਸਤਾ ਬਣਾ ਕੇ ਉਹਨੇ ਵਰਤਣ ਦਾ ਯਤਨ ਕੀਤਾ ਹੈ, ਪਰ ਉਹਦੇ ਤੇ ਨਹੀਂ ਹੋਇਆ। ਆਪਣੇ ਸੈਣੀਆਂ ਰੋਡ ਤੇ ਇੱਕ ਦੁਕਾਨ ਬਣਾਈ ਗਈ ਹੈ, ਪੰਜਾਬ ਮੈਡੀਕਲ ਹਾਲ ਦੁਕਾਨ ਬਣਾਈ ਗਈ ਹੈ, ਜਦੋਂ ਕਿ ਉਹਨਾਂ ਦਾ ਸਟੇ ਚੱਲ ਰਿਹਾ ਹੈ, ਉੱਥੇ ਕੋਈ ਉਸਾਰੀ ਨਹੀਂ ਕਰ ਸਕਦਾ, ਪਰ ਇਹਨਾਂ ਲੋਕਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਜਗ੍ਹਾ ਹੈ ਨਗਰ ਕੌਂਸਲ ਦੇ, ਉਹਦੇ ਤੇ ਕਬਜ਼ੇ ਕੀਤੇ ਜਾ ਰਹੇ ਹੈ। ਇਸ ਏਜੰਡੇ ਦੇ ਵਿੱਚ ਹੋਰ ਵੀ ਦੋ ਗੱਲਾਂ ਆਈਆਂ ਕਿ ਸਾਡਾ ਜਿਹੜਾ ਏਰੀਆ ਰੇਲਵੇ ਲਾਈਨ ਤੋਂ ਪਾਰ ਹੈ, ਇੱਥੇ ਕੋਈ ਵੀ ਹਸਪੀਟਲ ਜਾਂ ਹੋਰ ਕੋਈ ਨਹੀਂ ਹੈ, ਜਿਸ ਕਰਕੇ ਜਿਹੜਾ ਆਮ ਆਦਮੀ ਕਲੀਨਿਕ ਹੈ ਉਹ ਸਾਈਡ ਤੇ ਨਹੀਂ ਬਣਾਇਆ ਗਿਆ। ਇਹਨਾਂ ਨੇ ਜਿਹੜੀਆਂ ਸਾਈਡਾਂ ਤੈਅ ਕੀਤੀਆਂ, ਉਹ ਕੀਤੀਆਂ ਜਿੱਥੋਂ ਹਸਪਤਾਲ ਸਿਰਫ 500 ਮੀਟਰ ਦੀ ਦੂਰੀ ਤੇ ਹੈ। ਇੱਕ ਉਹ ਤੈਅ ਕੀਤੀ ਹੈ ਜਿੱਥੋਂ ਉੱਥੇ ਇੱਕ ਲਾਇਬ੍ਰੇਰੀ, ਉੱਥੇ ਇੱਕ ਨਾਲ ਕਲੀਨਿਕ ਹੈ, ਜਿਹੜਾ ਭਾਰਤੀ ਸੰਘ ਵਾਲਿਆਂ ਦੇ ਕੋਲ ਹੈ, ਉਹ ਸਿਰਫ 20, 25, 30 ਮੀਟਰ ਦੀ ਦੂਰੀ ਤੇ ਹੀ ਹੈ। ਉੱਥੇ ਆਮ ਆਦਮੀ ਕਲੀਨਿਕ ਬਣਾਉਣ ਦਾ ਯਤਨ ਕੀਤੇ ਜਾ ਰਹੇ ਹੈ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਨਗਰ ਕੌਂਸਲ ਨੇ ਜੋ ਲਗਾਤਾਰ ਧਾਂਦਲੀ ਹੋ ਰਹੀ ਹੈ, ਜੋ ਵਾਰਡਾਂ ਨਾਲ ਵਿਤਕਰਾਬਾਜ਼ੀ ਹੋ ਰਹੀ ਹੈ, ਜੋ ਸੱਤਾਧਾਰੀਆਂ ਦੇ ਇੱਥੇ ਬੰਦੇ ਲਾ ਕੇ ਉਹਨਾਂ ਦੇ ਥਰੂ ਕੰਮ ਕਰਵਾਏ ਜਾ ਰਹੇ ਹੈ, ਜੋ ਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕਤੰਤਰ ਦਾ ਕਤਲ ਹੈ। ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕਤੰਤਰ, ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਅੱਖੋਂ ਪਰੋਖੇ ਕਰਕੇ ਇਹ ਨਗਰ ਕੌਂਸਲ ਵੱਲੋਂ ਜੋ ਸੱਤਾ ਦੇ ਇਸ਼ਾਰੇ ਦੇ ਉੱਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਅਸੀਂ ਇਸ ਗੱਲ ਤੇ ਵਾਰਨਿੰਗ ਵੀ ਦਿੰਦੇ ਹਾਂ ਈਓ ਸਾਹਿਬ ਨੂੰ, ਇੱਥੇ ਜੋ ਪ੍ਰਧਾਨ ਜੀ ਬੈਠੇ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਇਹ ਵੱਡਾ ਸੰਘਰਸ਼ ਵਿੱਢਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਇਹ ਵੱਡਾ ਅੰਦੋਲਨ ਕਰਾਂਗੇ ਨਗਰ ਕੌਂਸਲ ਦੇ ਵਿੱਚ ਇਹਨਾਂ ਸਾਰੀਆਂ ਡਿਮਾਂਡਾਂ ਨੂੰ ਲੈ ਕੇ। ਇੱਕ ਅਸੀਂ ਹੋਰ ਲੈਟਰ ਪ੍ਰਾਪਤ ਕੀਤਾ ਹੈ। ਇੱਥੇ ਸਾਡੇ ਸੀਵਰੇਜ ਵਾਲੇ ਜੋ ਜਿੱਥੇ ਆਪਣੇ ਸੀਵਰੇਜ ਤੇ ਵਾਟਰ ਸਪਲਾਈ ਦੀਆਂ ਫਾਈਲਾਂ ਲੋਕ ਭਰਨ ਆਉਂਦੇ ਹੈ, ਇਹ ਪਿਛਲੇ 2 ਸਾਲਾਂ ਦੇ ਵਿੱਚ ਇਹਨਾਂ ਨੇ ਲਗਾਤਾਰ ਫਾਈਲਾਂ ਲੈ ਕੇ ਰੱਖ ਲੈਣੀਆਂ, ਪੈਸੇ ਲੈ ਕੇ ਰੱਖ ਲੈਣੇ। ਲੋਕਾਂ ਨੂੰ ਫਾਈਲਾਂ ਦੇ ਕਈ ਕਈ ਸਾਲ ਤੱਕ ਉਹਨਾਂ ਦੇ ਪੈਸੇ ਨਹੀਂ ਭਰੇ ਗਏ ਔਰ ਅਸੀਂ ਉਹਨਾਂ ਦੀ ਡਿਟੇਲ ਕਢਾਈ ਹੈ। ਜਿਸ ਦਿਨ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਹ।